ਕਹਿੰਦਾ ਭਗਵੰਤ ਮਾਨ ਜਦੋਂ ਵੀ ਬੋਲਦਾ ਨਾ, ਚਿੱਬੀ ਕੱਢ ਦਿੰਦਾ, ਹਿਲਾ ਕੇ ਰੱਖ ਦਿੰਦਾ ਵਿਰੋਧੀਆਂ ਦੀ ਗੱਲਬਾਤ ਪੂਰੀ ਐਂਡ ਕਰਾਤੀ। ਕਹਿੰਦੇ ਵੀ ਭਾਜਪਾ ਵਾਲੇ ਤਾਂ ਜੁਮਲਾ ਸੁਣਾਉਂਦੇ ਆ, ਜੁਮਲੇ ਵਾਲੀ ਸਰਕਾਰ ਜੇ ਚਾਹੁੰਦੇ ਹੋ ਤਾਂ ਇਹਨਾਂ ਨੂੰ ਪਸੰਦ ਕਰ ਲਓ ਤੁਸੀਂ। ਗੱਲਾਂ ਦੇ ਵਿੱਚ ਯਾਰ ਅੰਤਰੇ ਬੜੇ ਕੱਢਤੇ ਤੇ ਜਿਹੜੀ ਅਸਲ ਸੱਚਾਈ ਕੀ ਬਿਆਨ ਕੀਤੀ ਆ, ਵੀਡੀਓ ਦੇਖਿਓ। ਵੀਡੀਓ ਨੂੰ ਪਹਿਲਾਂ ਤਾਂ ਲਾਈਕ ਕਰਕੇ ਦੱਬ ਕੇ ਸ਼ੇਅਰ ਕਰ ਦਿਓ। ਕਹਿੰਦੇ ਵੀ ਭਗਵੰਤ ਮਾਨ ਵੀ ਗੱਲਾਂ ਗੱਲਾਂ 'ਚ, ਹਾਸੇ ਹਾਸੇ 'ਚ ਕਈ ਵਾਰੀ ਤਾਂ ਇਹੋ ਜਿਹਾ ਜਵਾਬ ਦੇ ਦਿੰਦਾ, ਵਿਰੋਧੀਆਂ ਕੋਲੇ ਜਵਾਬ ਵੀ ਨਹੀਂ ਹੁੰਦੇ। ਮੈਨੂੰ ਲੱਗਦਾ ਵੀ ਇਸ ਗੱਲ ਦਾ ਜਵਾਬ ਹੋਣਾ ਵੀ ਨਹੀਂ, ਤੇ ਤੁਸੀਂ ਵੀ ਸੁਣ ਲਓ। ਪਹਿਲਾਂ ਪੂਰੀ ਵੀਡੀਓ ਸੁਣਦੇ ਆ, ਉਸ ਤੋਂ ਬਾਅਦ ਕਰਦੇ ਆ ਆਪਾਂ ਵੀਡੀਓ ਬਾਰੇ ਗੱਲਬਾਤ।
हर बात पे झूठ चल रहा है, हर बात पे जुमला चल रहा है, झूठ पे झूठ, जुमले पे जुमला। अभी जुमले बनाने वाली फैक्ट्रियां चल रही हैं, अभी आने वाले दिनों में आपके पास नए नए जुमले आएंगे, यकीन मत करना। मैंने तो पार्लियामेंट में बोल दिया था, मैंने कहा जी पंद्रह लाख की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं तो स्याही सूख जाती है। हर बात ही जुमला निकली मोदी जी।
क्या बात है।
अब तो ये भी शक है, क्या चाय बनानी आती है? मुझे लगता चाय भी नहीं बनानी आती होगी, जिस किस्म का झूठ चल रहा है।
ਜੀ, ਸਿੱਧਾ ਜਵਾਬ ਤੁਸੀਂ ਹੁਣ ਐਂ ਦੇਖ ਲਓ।
दोनों हाथ ऊपर खड़े करके दो नारे लगा दीजिए, इनकलाब, इनकलाब, भारत माता की, ਵੰਦੇ, ਬੋਲੇ ਸੋ ਨਿਹਾਲ।
ਲਓ ਜੀ। ਲੋਕਾਂ ਦਾ ਇਕੱਠ ਦੇਖੋ ਤੁਸੀਂ। ਤਾਂ ਦੋਸਤੋ, ਤੁਸੀਂ ਵੀ ਸੁਣਿਆ ਵੀ ਕਿਵੇਂ ਜਵਾਬ ਦਿੱਤਾ ਵਿਰੋਧੀਆਂ ਨੂੰ ਤੇ ਗੱਲਾਂ ਕਿੰਨੀਆਂ ਕੁ ਸਹੀ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਆਮ ਆਦਮੀ ਪਾਰਟੀ ਤੋਂ ਕਿੰਨੇ ਕੁ ਲੋਕ ਖੁਸ਼ ਨੇ ਯਾਰ, ਉਹ ਵੀ ਜਰੂਰ ਦੱਸਿਓ। ਤੇ ਭਗਵੰਤ ਮਾਨ ਜਦੋਂ ਗੱਲ ਕਰਦਾ, ਜਵਾਬ ਦਿੰਦਾ ਤਾਂ ਵਿਰੋਧੀਆਂ ਨੂੰ ਹਾਸੇ ਹਾਸੇ ਦੇ ਵਿੱਚ ਤੁਸੀਂ ਐਂ ਲਾ ਲਓ ਵੀ ਵਾਟ ਖੜੀ ਕਰਤੀ ਤੇ ਜਮਾਂ ਸਿਰੇ ਵਾਲਾ ਜਵਾਬ ਦਿੱਤਾ ਹੈ। ਜਵਾਬ ਕਿਵੇਂ ਲੱਗਿਆ, ਵੀਡੀਓ ਨੂੰ ਲਾਈਕ ਕਰਕੇ ਕਰਿਓ ਦੱਬ ਕੇ ਸ਼ੇਅਰ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।